ਤਹਿਸੀਲ ਕੰਪਲੈਕਸ ਖਡੂਰ ਸਾਹਿਬ ਦੇ ਬਾਹਰ ਫੋਟੋ ਸਟੇਟ ਦਾ ਕੰਮ ਕਰਨ ਵਾਲੇ ਦੁਕਾਨਦਾਰਾਂ ਦੇ ਵੱਲੋਂ ਸਰਕਾਰੀ ਅਧਿਕਾਰੀਆਂ ਦੇ ਨਾਲ ਮਿਲੀ ਭੁਗਤ ਕਰ ਵਿਭਾਗ ਨੂੰ ਵੱਡੇ ਪੱਧਰ ਤੇ ਚੂਨਾ ਲਗਾਉਣ ਦੇ ਮਾਮਲੇ ਦੇ ਵਿੱਚ ਅਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਦੀ ਮੋਟੀ ਲੁੱਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ ਹੈ, ਜਿਸ ਸੰਬੰਧੀ ਡਿਪਟੀ ਕਮਿਸ਼ਨਰ ਤਰਨਤਾਰਨ ਕੁਲਵੰਤ ਸਿੰਘ ਧੂਰੀ ਵੱਲੋਂ ਥਾਣਾ ਗੋਇੰਦਵਾਲ ਦੀ ਪੁਲਿਸ ਨੂੰ ਕਾਰਵਾਈ ਕਰਨ ਦੇ ਲਈ ਲਿਖਿਆ ਗਿਆ ਸੀ, ਜਿਸ ਤੇ ਕਾਰਵਾਈ ਕਰਕੇ ਪੁਲਿਸ ਨੇ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜਿਸ ਦੇ ਵਿੱਚ ਅਵਤਾਰ ਸਿੰਘ reader to tehsildar Khadur Sahib, Kulbir Singh stamp force, Ashok Kumar photostat ਵਾਲੇ ਅਤੇ ਸਵਰਨ ਸਿੰਘ ਸੇਵਾ ਕੇਂਦਰ ਕਰਮਚਾਰੀ ਸ਼ਾਮਿਲ ਸਨ, ਜਿਨ੍ਹਾਂ ਦੇ ਵਿੱਚੋਂ ਅਵਤਾਰ ਸਿੰਘ ਰੀਡਰ ਤਹਿਸੀਲਦਾਰ ਅਤੇ ਸਵਰਨ ਸਿੰਘ ਸੇਵਾ ਕੇਂਦਰ ਕਰਮਚਾਰੀ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਬਾਕੀ ਦੋ ਵਿਅਕਤੀਆਂ ਨੂੰ ਕਾਬੂ ਕਰਨਾ ਬਾਕੀ ਹੈ। ਜ਼ਿਕਰਯੋਗ ਹੈ ਕਿ ਤਹਿਸੀਲ ਦਫ਼ਤਰ ਦੇ ਬਾਹਰ ਕੰਮ ਕਰਦੇ ਅਸ਼ੋਕ ਫੋਟੋਸਟੇਟ ਵਾਲੇ ਵੱਲੋਂ ਲੇਟ ਮੈਰਿਜ ਰਜਿਸਟਰ ਕਰਾਉਣ ਲਈ ਨਕਲੀ ਦਸਤਾਵੇਜ਼ ਅਤੇ ਸਟਾਂਪ ਤਿਆਰ ਕੀਤੇ ਜਾਂਦੇ ਹਨ।
ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਇਨਕੁਆਇਰੀ ਰਿਪੋਰਟ ਹੋ ਕੇ ਥਾਣਾ ਮੌਸੂਲ ਹੋਈ ਸੀ, ਜਿਸ ਵਿੱਚ ਚਾਰ ਦੋਸ਼ੀਆਂ ਦੇ ਨਾਮ ਉਹਨਾਂ ਨੇ ਨਾਮਜ਼ਦ ਕੀਤੇ ਸੀ। ਅਵਤਾਰ ਸਿੰਘ ਪੁੱਤਰ ਗੁਰਦੀਪ ਸਿੰਘ ਭਲਾਈਪੁਰ ਡੋਗਰਾ, ਜੋ ਰੀਡਰ ਲੱਗਾ ਹੋਇਆ ਸੀਗਾ ਤਹਿਸੀਲਦਾਰ ਸਾਹਿਬ ਦੇ ਨਾਲ ਤਹਿਸੀਲ ਕੰਪਲੈਕਸ ਖਡੂਰ ਸਾਹਿਬ ਵਿਖੇ, ਤੇ ਇਹਨਾਂ ਦੇ ਨਾਲ ਇੱਕ ਸਰਵਣ ਸਿੰਘ ਪੁੱਤਰ ਤਰਲੋਚਨ ਸਿੰਘ ਵਾਸੀ ਕਲੇਰ, ਜੋ ਬਤੌਰ ਕੰਪਿਊਟਰ ਆਪਰੇਟਰ ਸੇਵਾ ਕੇਂਦਰ ਵਿੱਚ ਇੱਥੇ ਖਡੂਰ ਸਾਹਿਬ ਕੰਮ ਕਰਦਾ ਸੀਗਾ, ਤੇ ਇਹਨਾਂ ਦੇ ਨਾਲ ਇੱਕ ਅਸ਼ੋਕ ਕੁਮਾਰ ਆ, ਜਿਹਦੀ ਅਜੇ ਗ੍ਰਿਫਤਾਰੀ ਬਾਕੀ ਆ। ਇੱਕ ਇਹਨਾਂ ਦੇ ਨਾਲ ਹੋਰ ਕੁਲਬੀਰ ਸਿੰਘ ਵਾਸੀ ਭਰੋਵਾਲ ਦਾ ਨਾਮਜ਼ਦ ਹੋਇਆ ਵਾ ਨਾਮ। ਤੇ ਇਹਨਾਂ ਵੱਲੋਂ ਕੋਈ ਮੈਰਿਜ ਸਰਟੀਫਿਕੇਟ ਬਣਾਉਣ ਦੇ ਨਾਮ ਤੇ ਜਿਹੜਾ ਹੈਗਾ ਕੋਈ ਕੋਰਟ ਫੀਸਾਂ ਦੇ ਵਿੱਚ ਜਿਹੜੀ ਸਰਕਾਰੀ ਫੀਸ ਲੱਗਦੀ ਆ, ਉਹ 'ਚ ਮੈਲਾਫਾਈਡ ਕੀਤੀ ਗਈ ਆ। ਤੇ ਜਿਹੜੀਆਂ ਆਨਲਾਈਨ ਫਾਈਲਾਂ ਹੁੰਦੀਆਂ ਸੀ, ਉਹ ਤੋਂ ਬਾਅਦ ਡੀਸੀ ਸਾਹਿਬ ਵੱਲੋਂ ਇਹ ਇਨਕੁਆਇਰੀ ਹੋਣ ਤੋਂ ਬਾਅਦ 'ਚ ਜਿਹੜਾ ਮੁਕੱਦਮਾ ਨੰਬਰ 38 ਮਿਤੀ 15/3/2021, ਜੁਰਮ 465, 66, 67, 68, 71, 100, 409, 120 ਬੀ ਆਈਪੀਸੀ ਤਹਿਤ ਥਾਣਾ ਗੋਇੰਦਵਾਲ ਦਰਜ ਕੀਤਾ ਗਿਆ ਵਾ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, SMZ news.